ਕਸ਼ਮੀਰ ਦੇ ਪਹਿਲਗਾਮ ਵਿੱਚ ਕੁਝ ਦਿਨ ਪਹਿਲਾਂ ਘੁੰਮਣ ਗਏ ਟੂਰਿਸਟਾਂ ਤੇ ਹਮਲਾ ਕਰਕੇ ਮਾਰ ਦਿੱਤਾ ਜਾਂਦਾ। ਕਸ਼ਮੀਰ ਨੂੰ ਲੈ ਕੇ ਭਾਰਤ ਤੇ ਪਾਕਿਸਤਾਨ ਵਿਚਾਲੇ ਕਈ ਜੰਗਾਂ ਹੋ ਚੁੱਕੀਆਂ। ਧਰਮ ਦੇ ਨਾਂ ਤੇ ਵੰਡੇ ਗਏ ਦੋ ਦੇਸ਼ ਭਾਰਤ ਤੇ ਪਾਕਿਸਤਾਨ ਵਿਚਾਲੇ ਕਸ਼ਮੀਰ ਦਾ ਮੁੱਦਾ ਕਿਉਂ ਖੜਾ ਹੋ ਜਾਂਦਾ? ਇੰਨੇ ਸਾਲਾਂ ਬਾਅਦ ਵੀ ਇਸ ਮਸਲੇ ਦਾ ਹੱਲ ਕਿਉਂ ਨਹੀਂ ਹੋਇਆ? ਇਹਨਾਂ ਸਾਰੀਆਂ ਗੱਲਾਂ ਬਾਰੇ ਆਪਾਂ ਵੀਡੀਓ ਵਿੱਚ ਅੱਗੇ ਗੱਲ ਕਰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. 1947 ਵਿੱਚ ਜਦੋਂ ਭਾਰਤ ਤੇ ਪਾਕਿਸਤਾਨ ਨੂੰ ਆਜ਼ਾਦੀ ਮਿਲੀ ਤਾਂ ਭਾਰਤ ਬਹੁਤ ਹੀ ਮੁਸ਼ਕਲ ਹਾਲਾਤਾਂ ਨਾਲ ਜੂਝ ਰਿਹਾ ਸੀ। ਵੰਡ ਵੇਲੇ ਪੈਦਾ ਹੋਏ ਹਾਲਾਤਾਂ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਤੇ ਪੰਜਾਬੀਆਂ ਦਾ ਹੋਇਆ। ਇੱਕ ਅਨੁਮਾਨ ਦੇ ਮੁਤਾਬਕ ਤਕਰੀਬਨ 10 ਲੱਖ ਪੰਜਾਬੀਆਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਜਦੋਂ ਅੰਗਰੇਜ਼ਾਂ ਨੇ ਭਾਰਤ ਨੂੰ ਆਜ਼ਾਦ ਕੀਤਾ ਤਾਂ 26 ਰਿਆਸਤਾਂ ਬਿਲਕੁਲ ਆਜ਼ਾਦ ਸੀ। 23 ਰਿਆਸਤਾਂ ਤਾਂ ਸਿੱਧੇ ਹੀ ਭਾਰਤ ਵਿੱਚ ਰਲ ਗਈਆਂ। ਤਿੰਨ ਰਿਆਸਤਾਂ ਅਜੇ ਵੀ ਬਾਕੀ ਸੀ। ਉਹ ਤਿੰਨ ਰਿਆਸਤਾਂ ਕਿਹੜੀਆਂ ਸੀ? ਕਸ਼ਮੀਰ, ਜੂਨਾਗੜ੍ਹ ਤੇ ਹੈਦਰਾਬਾਦ। ਜੂਨਾਗੜ੍ਹ ਤੇ ਹੈਦਰਾਬਾਦ ਵਿੱਚ ਜ਼ਿਆਦਾਤਰ ਗਿਣਤੀ ਹਿੰਦੂਆਂ ਦੀ ਸੀ ਤੇ ਉੱਥੋਂ ਦੇ ਰਾਜੇ ਮੁਸਲਮਾਨ ਸੀ। ਕਸ਼ਮੀਰ ਵਿੱਚ ਵੱਡੀ ਗਿਣਤੀ ਕਸ਼ਮੀਰੀ ਮੁਸਲਮਾਨਾਂ ਦੀ ਸੀ ਤੇ ਉੱਥੇ ਰਾਜਾ ਹਿੰਦੂ ਸੀ, ਹਰੀ ਸਿੰਘ ਡੋਗਰਾ। ਇਹ ਰਿਆਸਤਾਂ ਅੰਗਰੇਜ਼ਾਂ ਦੇ ਅਧੀਨ ਰਾਜਿਆਂ ਦੇ ਕੰਟਰੋਲ ਹੇਠ ਸੀ। 1947 ਤੋਂ ਬਾਅਦ ਇਹਨਾਂ ਰਿਆਸਤਾਂ ਦੀ ਰਾਜਸ਼ਾਹੀ ਪ੍ਰਣਾਲੀ ਖਤਮ ਹੋ ਗਈ। ਇਹਨਾਂ ਸਾਰਿਆਂ ਨੇ ਇਹ ਫੈਸਲਾ ਕਰਨਾ ਸੀ ਕਿ ਉਹਨਾਂ ਨੇ ਭਾਰਤ ਨਾਲ ਰਹਿਣਾ ਜਾਂ ਪਾਕਿਸਤਾਨ ਨਾਲ, ਜਾਂ ਫਿਰ ਆਪਣੇ ਆਪ ਨੂੰ ਆਜ਼ਾਦ ਰੱਖਣਾ। ਹੁਣ ਮਸਲਾ ਇਹ ਸੀ ਕਿ ਜੂਨਾਗੜ੍ਹ ਵਿੱਚ ਆਬਾਦੀ ਹਿੰਦੂ ਤੇ ਰਾਜਾ ਮੁਸਲਮਾਨ ਮੁਹੰਮਦ ਮਹਾਵਤ ਖਾਨ ਸੀ ਤੇ ਕਸ਼ਮੀਰ ਵਿੱਚ ਆਬਾਦੀ ਮੁਸਲਮਾਨ ਤੇ ਰਾਜਾ ਹਿੰਦੂ ਹਰੀ ਸਿੰਘ ਸੀ। ਜੇ ਆਬਾਦੀ ਨੂੰ ਦੇਖਦੇ ਤਾਂ ਜੂਨਾਗੜ੍ਹ ਤੇ ਹੈਦਰਾਬਾਦ ਭਾਰਤ ਵਿੱਚ ਆਉਂਦੇ ਸੀ ਤੇ ਕਸ਼ਮੀਰ ਪਾਕਿਸਤਾਨ ਨੂੰ ਜਾਣਾ ਸੀ। ਜੇ ਰਾਜੇ ਦੇ ਹਿਸਾਬ ਨਾਲ ਸੋਚਦੇ ਤਾਂ ਕਸ਼ਮੀਰ ਭਾਰਤ ਨੂੰ ਆਉਣਾ ਸੀ, ਹੈਦਰਾਬਾਦ ਤੇ ਜੂਨਾਗੜ੍ਹ ਪਾਕਿਸਤਾਨ ਨੂੰ ਜਾਣਾ ਸੀ। ਇਸ ਤਰ੍ਹਾਂ ਮੁਹੰਮਦ ਅਲੀ ਜਿਨਾਹ ਸੋਚਦੇ ਸੀ। ਜੂਨਾਗੜ੍ਹ ਵਿੱਚ ਲੋਕਾਂ ਦੀ ਰਾਏ ਪੁੱਛੀ ਗਈ ਤਾਂ ਜੂਨਾਗੜ੍ਹ ਦੇ 99% ਲੋਕਾਂ ਨੇ ਭਾਰਤ ਨਾਲ ਰਹਿਣ ਦਾ ਫੈਸਲਾ ਕੀਤਾ। 9 ਨਵੰਬਰ 1947 ਨੂੰ ਜੂਨਾਗੜ੍ਹ ਭਾਰਤ ਵਿੱਚ ਮਿਲਾ ਲਿਆ ਗਿਆ। ਕਸ਼ਮੀਰ ਦੇ ਰਾਜਾ ਹਰੀ ਸਿੰਘ ਨੇ ਆਪਣੇ ਆਪ ਨੂੰ ਆਜ਼ਾਦ ਰੱਖਣ ਦਾ ਫੈਸਲਾ ਕੀਤਾ। ਰਾਜਾ ਗੁਲਾਬ ਸਿੰਘ ਡੋਗਰੇ ਨੇ ਅੰਗਰੇਜ਼ਾਂ ਤੋਂ 75 ਲੱਖ ਰੁਪਏ ਵਿੱਚ ਕਸ਼ਮੀਰ ਘਾਟੀ ਤੇ ਲਦਾਖ ਵਜ਼ਾਰਤ, ਜਿਸ ਵਿੱਚ ਬਾਲਟਿਸਤਾਨ, ਕਾਰਗਿਲ ਤੇ ਲੇਹ ਖਰੀਦਿਆ ਸੀ, ਤੇ ਜੰਮੂ ਵਿੱਚ ਮਿਲਾ ਲਿਆ। ਇਸ ਤਰ੍ਹਾਂ ਗੁਲਾਬ ਸਿੰਘ ਜੰਮੂ ਕਸ਼ਮੀਰ ਦਾ ਪਹਿਲਾ ਰਾਜਾ ਬਣਿਆ। 1846 ਤੋਂ ਲੈ ਕੇ 1947 ਤੱਕ ਇਹਨਾਂ ਡੋਗਰਿਆਂ ਨੇ ਹੀ ਜੰਮੂ ਕਸ਼ਮੀਰ ਤੇ ਰਾਜ ਕੀਤਾ। 1947 ਵਿੱਚ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਜੰਮੂ ਕਸ਼ਮੀਰ ਤੇ ਹਰੀ ਸਿੰਘ ਦਾ ਰਾਜ ਸੀ। ਉਹ 1925 ਵਿੱਚ ਰਾਜਗੱਦੀ ਤੇ ਬੈਠਾ। ਉਸ ਸਮੇਂ ਦੇ ਨੇਤਾ ਸ਼ੇਖ ਅਬਦੁੱਲਾ ਨੇ ਕਸ਼ਮੀਰ ਨੂੰ ਭਾਰਤ ਨਾਲ ਮਿਲਾਉਣ ਦੀ ਗੱਲ ਆਖੀ ਤਾਂ ਹਰੀ ਸਿੰਘ ਡੋਗਰੇ ਨੇ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ, ਕਿਉਂਕਿ ਰਾਜਾ ਹਰੀ ਸਿੰਘ ਨਹੀਂ ਚਾਹੁੰਦਾ ਸੀ ਕਿ ਕਸ਼ਮੀਰ ਭਾਰਤ ਜਾਂ ਪਾਕਿਸਤਾਨ ਨਾਲ ਮਿਲੇ। ਪਾਕਿਸਤਾਨ ਨਾਲ ਉਹ ਇਸ ਕਰਕੇ ਨਹੀਂ ਜਾਣਾ ਚਾਹੁੰਦੇ ਸੀ ਕਿਉਂਕਿ ਪਾਕਿਸਤਾਨ ਦੀ ਨੀਂਹ ਧਾਰਮਿਕ ਆਧਾਰ ਤੇ ਰੱਖੀ ਗਈ ਸੀ ਤੇ ਕਸ਼ਮੀਰ ਦੇ ਘੱਟ ਗਿਣਤੀ, ਜਿਨ੍ਹਾਂ ਵਿੱਚ ਕਸ਼ਮੀਰੀ ਪੰਡਤ, ਕਸ਼ਮੀਰ ਘਾਟੀ ਦੇ ਹਿੰਦੂ ਤੇ ਲਦਾਖ ਦੇ ਬੋਧੀ ਲੋਕਾਂ ਲਈ ਮੁਸ਼ਕਲ ਖੜੀ ਹੋ ਸਕਦੀ ਸੀ। ਇਸ ਤਰ੍ਹਾਂ ਰਾਜਾ ਹਰੀ ਸਿੰਘ ਸੋਚਦਾ ਸੀ। ਕਸ਼ਮੀਰੀ ਮੁਸਲਮਾਨ ਭਾਸ਼ਾ ਤੇ ਜਾਤੀ ਦੇ ਹਿਸਾਬ ਨਾਲ ਪਾਕਿਸਤਾਨੀ ਲੋਕਾਂ ਤੋਂ ਵੱਖਰੇ ਸੀ। ਇਹ ਸਭ ਕੁਝ ਦੇਖ ਕੇ ਰਾਜਾ ਹਰੀ ਸਿੰਘ ਕਸ਼ਮੀਰ ਨੂੰ ਯੂਰਪ ਦੀ ਤਰਜ਼ ਤੇ ਸਵਿਟਜ਼ਰਲੈਂਡ ਵਾਂਗੂ ਇੱਕ ਆਜ਼ਾਦ ਰਿਆਸਤ ਦਾ ਭਵਿੱਖ ਦੇਖਣ ਲੱਗੇ। ਉਧਰ ਪਾਕਿਸਤਾਨ ਵਿੱਚ ਮੁਹੰਮਦ ਅਲੀ ਜਿਨਾਹ ਕਸ਼ਮੀਰ ਤੇ ਆਪਣਾ ਹੱਕ ਸਮਝਦਾ ਸੀ, ਕਿਉਂਕਿ ਜ਼ਿਆਦਾਤਰ ਆਬਾਦੀ ਮੁਸਲਿਮ ਸੀ। ਹਰੀ ਸਿੰਘ ਨੇ 12 ਅਗਸਤ 1947 ਨੂੰ ਭਾਰਤ ਤੇ ਪਾਕਿਸਤਾਨ ਨੂੰ ਸਟੈਂਡ ਸਟਿਲ ਐਗਰੀਮੈਂਟ ਭੇਜਿਆ। ਇਸ ਐਗਰੀਮੈਂਟ ਦਾ ਮਤਲਬ ਕਸ਼ਮੀਰ ਜਿਸ ਤਰ੍ਹਾਂ ਪਹਿਲਾਂ ਸੀ, ਉਸੇ ਤਰ੍ਹਾਂ ਦਾ ਹੀ ਰਹਿਣ ਦੇਣਾ ਸੀ। ਪਾਕਿਸਤਾਨ ਨੇ ਇਸ ਐਗਰੀਮੈਂਟ ਨੂੰ ਮੰਨ ਲਿਆ ਤੇ 15 ਅਗਸਤ 1947 ਨੂੰ ਆਪਣਾ ਜਵਾਬ ਭੇਜਿਆ, ਪਰ ਭਾਰਤ ਨੇ ਇਸ ਨੂੰ ਨਹੀਂ ਮੰਨਿਆ ਤੇ ਰਾਜਾ ਹਰੀ ਸਿੰਘ ਦੇ ਪ੍ਰਤੀਨਿਧ ਨੂੰ ਗੱਲਬਾਤ ਵਾਸਤੇ ਦਿੱਲੀ ਸੱਦਿਆ, ਪਰ ਜੰਮੂ ਤੋਂ ਕੋਈ ਵੀ ਪ੍ਰਤੀਨਿਧ ਦਿੱਲੀ ਨਹੀਂ ਗਿਆ। ਮੁਹੰਮਦ ਅਲੀ ਜਿਨਾਹ ਨੇ ਆਪਣਾ ਇੱਕ ਗਰੁੱਪ ਸ਼੍ਰੀਨਗਰ ਭੇਜਿਆ ਤਾਂ ਕਿ ਰਾਜਾ ਹਰੀ ਸਿੰਘ ਨਾਲ ਗੱਲਬਾਤ ਕਰਕੇ ਪਾਕਿਸਤਾਨ ਨਾਲ ਮਿਲਣ ਲਈ ਮਨਾਇਆ ਜਾਵੇ। ਥੋੜੇ ਦਿਨਾਂ ਬਾਅਦ 24 ਅਗਸਤ 1947 ਨੂੰ ਰਾਜਾ ਹਰੀ ਸਿੰਘ ਨੂੰ ਇੱਕ ਧਮਕੀ ਭਰਿਆ ਪੱਤਰ ਮਿਲਿਆ। ਇਸ ਖੱਤ ਵਿੱਚ ਲਿਖਿਆ ਸੀ ਕਿ ਜੇ ਕਸ਼ਮੀਰ ਪਾਕਿਸਤਾਨ ਨਾਲ ਮਿਲਣ ਵਿੱਚ ਨਾਕਾਮ ਰਹਿੰਦਾ ਤਾਂ ਭਵਿੱਖ ਵਿੱਚ ਬਹੁਤ ਵੱਡੀ ਮੁਸ਼ਕਲ ਉਡੀਕ ਰਹੀ ਆ। ਇਸ ਖੱਤ ਨੇ ਹਰੀ ਸਿੰਘ ਨੂੰ ਚੁਕੰਨਾ ਕਰ ਦਿੱਤਾ। ਇਸ ਤੋਂ ਬਾਅਦ ਹਰੀ ਸਿੰਘ ਦਾ ਝੁਕਾਅ ਭਾਰਤ ਵੱਲ ਹੋਣਾ ਸ਼ੁਰੂ ਹੋਇਆ। ਜੇਲ੍ਹ ਵਿੱਚ ਬੰਦ ਸ਼ੇਖ ਅਬਦੁੱਲਾ ਨੂੰ ਰਿਹਾ ਕਰ ਦਿੱਤਾ ਜਾਂਦਾ। ਸ਼ੇਖ ਅਬਦੁੱਲਾ ਮੁਹੰਮਦ ਅਲੀ ਜਿਨਾਹ ਤੇ ਮੁਸਲਿਮ ਲੀਗ ਦੇ ਵਿਰੁੱਧ ਸੀ। ਸ਼ੇਖ ਅਬਦੁੱਲਾ ਦੀ ਰਿਹਾਈ ਤੋਂ ਬਾਅਦ ਪੰਡਤ ਨਹਿਰੂ ਨਾਲ ਦੋਸਤੀ ਹੋਰ ਪੱਕੀ ਹੋਣ ਲੱਗੀ। ਪਾਕਿਸਤਾਨ ਨੂੰ ਲੱਗਿਆ ਕਿ ਕਸ਼ਮੀਰ ਭਾਰਤ ਨਾਲ ਮਿਲ ਸਕਦਾ, ਤਾਂ 24 ਅਕਤੂਬਰ 1943 ਨੂੰ ਸਵੇਰੇ ਹਜ਼ਾਰਾਂ ਦੀ ਗਿਣਤੀ ਵਿੱਚ ਕਬਾਇਲੀ ਪਠਾਨਾਂ ਨੇ ਕਸ਼ਮੀਰ ਵਿੱਚ ਘੁਸਪੈਠ ਕਰ ਦਿੱਤੀ। ਪਾਕਿਸਤਾਨ ਨੇ ਨਾਰਥ ਵੈਸਟ ਫਰੰਟੀਅਰ ਸਟੇਟ ਕਬਾਇਲੀਆਂ ਨੂੰ ਇਕੱਠਾ ਕਰਕੇ ਆਪਰੇਸ਼ਨ ਗੁਲਮਰਗ ਸ਼ੁਰੂ ਕੀਤਾ। ਆਧੁਨਿਕ ਹਥਿਆਰਾਂ ਨਾਲ ਲੈਸ ਤੇ ਪਾਕਿਸਤਾਨ ਫੌਜ ਦੇ ਡਾਇਰੈਕਟ ਕੰਟਰੋਲ ਵਾਲੇ 2000 ਲੜਾਕੇ ਕਸ਼ਮੀਰ ਦੇ ਮੁਜ਼ੱਫਰਾਬਾਦ ਪਹੁੰਚ ਗਏ। 26 ਅਕਤੂਬਰ ਨੂੰ ਉੜੀ ਤੇ ਬਾਰਾਮੂਲਾ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਇੱਕ ਰਿਪੋਰਟ ਦੇ ਮੁਤਾਬਕ ਬਾਰਾਮੂਲਾ ਵਿੱਚ ਉਸ ਸਮੇਂ 11,000 ਦੇ ਕਰੀਬ ਮੌਤਾਂ ਹੋਈਆਂ ਤੇ ਰਾਜਾ ਹਰੀ ਸਿੰਘ ਦੀ ਫੌਜ ਬਹੁਤ ਕਮਜ਼ੋਰ ਸੀ। ਮਾਰ ਧਾੜ ਕਰਦੇ ਕਬਾਇਲੀ ਰਾਜਧਾਨੀ ਸ਼੍ਰੀਨਗਰ ਵੱਲ ਵਧਣ ਲੱਗੇ। ਰਾਜਾ ਹਰੀ ਸਿੰਘ 25 ਅਕਤੂਬਰ 1947 ਨੂੰ ਸ਼੍ਰੀਨਗਰ ਛੱਡ ਕੇ ਜੰਮੂ ਵਿੱਚ ਆਪਣੇ ਮਹਿਲ ਵਿੱਚ ਚਲਾ ਗਿਆ। ਕਬਾਇਲੀ ਹਮਲੇ ਤੋਂ ਘਬਰਾਏ ਹਰੀ ਸਿੰਘ ਨੇ ਭਾਰਤ ਨੂੰ ਮਦਦ ਕਰਨ ਲਈ ਆਖਿਆ। ਇਸ ਸਮੇਂ ਭਾਰਤ ਨੇ ਮਦਦ ਕਰਨ ਤੋਂ ਨਾ ਕਰ ਦਿੱਤੀ। ਅਸਲ ਵਿੱਚ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਸੀ ਤਾਂ ਦੋਹਾਂ ਮੁਲਕਾਂ ਦੀ ਫੌਜ ਦੀ ਕਮਾਨ ਅੰਗਰੇਜ਼ਾਂ ਦੇ ਹੱਥ ਵਿੱਚ ਸੀ। ਇਸ ਪਿੱਛੇ ਇੱਕ ਇਹ ਵੀ ਸੋਚ ਸੀ ਕਿ ਜੇ ਸਾਰੀ ਫੌਜ ਦੀ ਪਾਵਰ ਦੋਹਾਂ ਮੁਲਕਾਂ ਨੂੰ ਦੇ ਦਿੱਤੀ ਤਾਂ ਇਹ ਇਸ ਦਾ ਗਲਤ ਇਸਤੇਮਾਲ ਵੀ ਕਰ ਸਕਦੇ ਆ। ਇਸ ਕਰਕੇ ਜਦੋਂ ਹਰੀ ਸਿੰਘ ਨੇ ਭਾਰਤ ਤੋਂ ਮਦਦ ਮੰਗੀ ਤਾਂ ਲਾਰਡ ਮਾਊਂਟਬੈਟਨ ਨੇ ਇਹ ਕਹਿ ਕੇ ਨਾ ਕਰ ਦਿੱਤੀ ਕਿ ਜੰਮੂ ਕਸ਼ਮੀਰ ਭਾਰਤ ਦਾ ਹਿੱਸਾ ਨਹੀਂ ਤੇ ਪਾਕਿਸਤਾਨ ਦਾ ਇਹ ਹਮਲਾ ਭਾਰਤ ਤੇ ਨਹੀਂ ਹੋਇਆ, ਭਾਰਤ ਆਪਣੀ ਫੌਜ ਦਾ ਇਸਤੇਮਾਲ ਆਪਣੀ ਰਾਖੀ ਵਾਸਤੇ ਹੀ ਕਰੇਗਾ। ਇਸ ਲਈ ਜਦੋਂ ਤੱਕ ਕਸ਼ਮੀਰ ਇੰਸਟਰੂਮੈਂਟ ਆਫ ਐਕਸੈਸ਼ਨਸ ਤੇ ਸਾਈਨ ਨਹੀਂ ਕਰਦਾ, ਉਸ ਨੂੰ ਫੌਜੀ ਮਦਦ ਨਹੀਂ ਦਿੱਤੀ ਜਾ ਸਕਦੀ। ਇਸ ਬੈਠਕ ਵਿੱਚ ਪੰਡਤ ਨਹਿਰੂ, ਗ੍ਰਹਿ ਮੰਤਰੀ Sardar Patel, Governor General Lord Mountbatten, ਤਿੰਨਾਂ ਫੌਜਾਂ ਦੇ ਕਮਾਂਡਰ ਇਨ ਚੀਫ ਮੌਜੂਦ ਸੀ। 25 ਅਕਤੂਬਰ ਨੂੰ ਹੀ ਸਰਦਾਰ ਪਟੇਲ ਦੇ ਕਰੀਬੀ ਵੀਪੀ ਮੈਨਨ ਸ਼੍ਰੀਨਗਰ ਗਏ। ਅਗਲੇ ਦਿਨ 26 ਅਕਤੂਬਰ ਨੂੰ ਰਾਜਾ ਹਰੀ ਸਿੰਘ ਨੇ ਦਸਤਾਵੇਜ਼ ਇੰਸਟਰੂਮੈਂਟ ਆਫ ਐਕਸੈਸ਼ਨਸ, ਮਤਲਬ ਭਾਰਤ ਨਾਲ ਰਲੇਵੇਂ ਤੇ ਸਾਈਨ ਕਰ ਦਿੱਤੇ।
ਇਸ ਤਰ੍ਹਾਂ ਕਸ਼ਮੀਰ ਨੂੰ ਭਾਰਤ ਵਿੱਚ ਮਿਲਾ ਲਿਆ ਗਿਆ ਤੇ ਭਾਰਤ ਨੇ ਕਸ਼ਮੀਰ ਵਿੱਚ ਆਪਣੀ ਫੌਜ ਭੇਜੀ। ਅਗਲੇ ਕੁਝ ਦਿਨਾਂ ਤੱਕ ਭਾਰਤੀ ਫੌਜ ਨੇ ਕਬਾਇਲੀ ਲੜਾਕਿਆਂ ਨੂੰ ਸ਼੍ਰੀਨਗਰ ਵਿੱਚ ਵੜਨ ਤੋਂ ਰੋਕ ਦਿੱਤਾ ਅਤੇ ਕਸ਼ਮੀਰ ਘਾਟੀ ਤੋਂ ਬਾਹਰ ਧੱਕ ਦਿੱਤਾ। ਪਾਕਿਸਤਾਨ, ਖਾਸ ਕਰਕੇ ਮੁਹੰਮਦ ਅਲੀ ਜਿਨਾਹ ਨੂੰ ਕਸ਼ਮੀਰ ਦੇ ਭਾਰਤ ਵਿੱਚ ਰਲਣ ਤੇ ਬਹੁਤ ਇਤਰਾਜ਼ ਸੀ। ਉਸ ਦਾ ਮੰਨਣਾ ਸੀ ਕਿ ਜਿਸ ਤਰ੍ਹਾਂ ਜੂਨਾਗੜ੍ਹ ਵਿੱਚ ਲੋਕਾਂ ਦੀ ਰਾਏ ਲਈ ਗਈ ਸੀ ਕਿ ਤੁਸੀਂ ਭਾਰਤ ਨਾਲ ਰਹਿਣਾ ਜਾਂ ਪਾਕਿਸਤਾਨ ਨਾਲ, ਇਸੇ ਤਰ੍ਹਾਂ ਜੰਮੂ ਕਸ਼ਮੀਰ ਵਿੱਚ ਵੀ ਲੋਕਾਂ ਦੀ ਰਾਏ ਲਈ ਜਾਵੇ। ਉਸ ਦੇ ਮੁਤਾਬਕ ਜਦੋਂ ਜੂਨਾਗੜ੍ਹ ਦੇ ਪਾਕਿਸਤਾਨ ਨਾਲ ਹੋਏ ਐਗਰੀਮੈਂਟ ਨੂੰ ਨਹੀਂ ਮੰਨਿਆ ਗਿਆ, ਤਾਂ ਜੰਮੂ ਕਸ਼ਮੀਰ ਦਾ ਭਾਰਤ ਨਾਲ ਹੋਇਆ ਸਮਝੌਤਾ ਕੋਈ ਮਾਇਨੇ ਨਹੀਂ ਰੱਖਦਾ। ਇਸ ਤਰ੍ਹਾਂ ਲਾਰਡ ਮਾਊਂਟਬੈਟਨ ਨੇ ਮੁਹੰਮਦ ਅਲੀ ਜਿਨਾਹ ਨੂੰ ਭਰੋਸਾ ਦਿਵਾਇਆ ਕਿ ਜਦੋਂ ਕਸ਼ਮੀਰ ਵਿੱਚ ਸ਼ਾਂਤੀ ਹੋ ਜਾਵੇਗੀ ਤਾਂ ਲੋਕ ਰਾਏ ਲਈ ਜਾਵੇਗੀ, ਪਰ ਪਾਕਿਸਤਾਨ ਨੇ ਖੁੱਲ੍ਹੇਆਮ ਜੰਗ ਛੇੜਦੇ ਹੋਏ ਜੰਮੂ ਕਸ਼ਮੀਰ ਵਿੱਚ ਆਪਣੀ ਫੌਜ ਤਾਇਨਾਤ ਕਰ ਦਿੱਤੀ। ਇਸ ਲੜਾਈ ਦੇ ਕੁਝ ਮਹੀਨੇ ਬਾਅਦ ਮਾਊਂਟਬੈਟਨ ਦੀ ਸਲਾਹ ਨਾਲ ਪੰਡਿਤ ਨਹਿਰੂ ਨੇ ਜੰਮੂ ਕਸ਼ਮੀਰ ਵਿੱਚ ਪਾਕਿਸਤਾਨ ਫੌਜ ਦਾ ਮੁੱਦਾ UNO ਵਿੱਚ ਉਠਾ ਦਿੱਤਾ। 1948 ਵਿੱਚ ਇਸ ਦਾ ਪਹਿਲਾ ਪ੍ਰਸਤਾਵ ਆਇਆ ਕਿ ਜੰਮੂ ਕਸ਼ਮੀਰ ਵਿੱਚ ਜਿਸ ਦੀ ਆਰਮੀ ਜਿੱਥੇ ਹੈ ਉੱਥੇ ਹੀ ਰੁਕ ਜਾਵੇ, ਹਾਲਾਤਾਂ ਨੂੰ ਹੋਰ ਨਾ ਵਿਗਾੜੇ। ਨਾਲ ਇਹ ਵੀ ਕਿਹਾ ਗਿਆ ਕਿ ਦੋਹੇ ਮੁਲਕ ਆਪਸ ਵਿੱਚ ਬੈਠ ਕੇ ਗੱਲਬਾਤ ਰਾਹੀਂ ਇਹ ਮਸਲਾ ਸੁਲਝਾ ਲੈਣ। 21 ਅਪ੍ਰੈਲ 1948 ਨੂੰ ਇਹ ਪ੍ਰਸਤਾਵ ਆਇਆ ਕਿ ਜੰਮੂ ਕਸ਼ਮੀਰ ਵਿੱਚ ਜੋ ਪਾਕਿਸਤਾਨੀ ਕਬਾਇਲੀ ਆਏ ਆ, ਉਹ ਵਾਪਸ ਮੁੜ ਜਾਣ ਤੇ ਇੰਡੀਅਨ ਆਰਮੀ ਵੀ ਵਾਪਸ ਆ ਜਾਵੇ। 1 ਜਨਵਰੀ 1949 ਨੂੰ ਸੰਯੁਕਤ ਰਾਸ਼ਟਰ ਦੇ ਇਸ ਫੈਸਲੇ ਨਾਲ ਦੋਹਾਂ ਮੁਲਕਾਂ ਵਿੱਚ ਹੱਦਬੰਦੀ ਬਣਾ ਦਿੱਤੀ, ਜਿਸ ਨੂੰ ਲਾਈਨ ਆਫ ਕੰਟਰੋਲ LOC ਕਿਹਾ ਜਾਂਦਾ। ਲੜਾਈ ਬੰਦ ਹੋਣ ਤੋਂ ਬਾਅਦ ਵੀ ਦੋਹਾਂ ਮੁਲਕਾਂ ਨੇ ਆਪਣੀਆਂ ਫੌਜਾਂ ਪਿੱਛੇ ਨਹੀਂ ਹਟਾਈਆਂ। ਜੰਮੂ ਕਸ਼ਮੀਰ ਤੇ ਲਦਾਖ ਦਾ ਹਿੱਸਾ ਭਾਰਤ ਦੇ ਹਿੱਸੇ ਆਇਆ, ਜਦੋਂ ਕਿ ਗਿਲਗਿਟ ਤੇ ਬਾਲਤਿਸਤਾਨ ਤੇ ਪਾਕਿਸਤਾਨ ਦਾ ਕਬਜ਼ਾ ਹੋ ਗਿਆ। ਇਸ ਨੂੰ ਉਹ ਆਜ਼ਾਦ ਕਸ਼ਮੀਰ ਤੇ ਭਾਰਤ POK ਆਖਦਾ। ਉਸ ਤੋਂ ਬਾਅਦ ਕਸ਼ਮੀਰ ਤੇ ਹੋਰ ਕਬਜ਼ਾ ਕਰਨ ਲਈ ਪਾਕਿਸਤਾਨ ਦੀਆਂ ਭਾਰਤ ਨਾਲ ਕਈ ਲੜਾਈਆਂ ਵੀ ਹੋ ਚੁੱਕੀਆਂ, ਪਰ 1947 ਤੋਂ ਲੈ ਕੇ ਅੱਜ ਤੱਕ ਕਸ਼ਮੀਰ ਦਾ ਮੁੱਦਾ ਜਿਉਂ ਦਾ ਤਿਉਂ ਹੀ ਰਿਹਾ। ਆਉਣ ਵਾਲੇ ਸਮੇਂ ਵਿੱਚ ਇਹ ਮੁੱਦਾ ਸੁਲਝਦਾ ਜਾਂ ਨਹੀਂ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਦੋਸਤੋ, ਇਹ ਸੀ ਕਸ਼ਮੀਰ ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ ਤੇ ਜੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।